ਮੇਰੇ ਨੌਜਵਾਨ ਵੀਰ ਇਸ ਸਕੂਲ ਦੇ ਪਿਆਰੇ ਪਿਆਰੇ ਸਟੂਡੈਂਟਸ ਉਹਨਾਂ ਦੇ ਮਾਪੇ ਸਾਰਾ ਸਟਾਫ ਪ੍ਰਿੰਸੀਪਲ ਸਹਿਬਾਨ ਸਿੱਖਿਆ ਵਿਭਾਗ ਦੇ ਸਾਰੇ ਅਫਸਰ ਸਹਿਬਾਨ ਡੀਓ ਸਹਿਬਾਨ ਡਿਪੀਓ ਸਹਿਬਾਨ ਆਮ ਆਦਮੀ ਪਾਰਟੀ ਦੀ ਸਾਡੀ ਸਪੁੱਟੀ ਲੀਡਰਸ਼ਿਪ ਸਾਡੇ ਸਿੱਖਿਆ ਦੇ ਕੋਆਰਡੀਨੇਟਰ ਦਿਆ ਸਿੰਘ ਜੀ ਆਪ ਸਭ ਵੱਲੋਂ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ 2022 ਮੈਂ ਤੇ ਮੇਰੇ ਸਾਥੀ ਅਸੀਂ ਬੈਠੇ ਹਾਂ ਸਾਰੇ ਸਾਹਮਣੇ ਅਸੀਂ ਤੁਹਾਡੇ ਕੋਲ ਆਏ ਸੀ ਇੱਕ ਫਰਿਆਦ ਲੈ ਕੇ ਇੱਕ ਬੇਨਤੀ ਲੈ ਕੇ ਕਿ ਸਾਨੂੰ ਇੱਕ ਮੌਕਾ ਦੋ ਪੰਜਾਬ ਦੀ ਸੇਵਾ ਕਰਨ ਦਾ ਇੱਕ ਮੌਕਾ ਕੇਂਦਰੀਵਾਲ ਜੀ ਕੋ ਇੱਕ ਮੌਕਾ ਮਾਨ ਸਾਹਿਬ ਨੂੰ ਇੱਕ ਮੌਕਾ ਆਪਣੇ ਬੁੱਧਾ ਜੀ ਬੈਸ ਨੂੰ ਅਸੀਂ ਹਲਕੇ ਚ ਵਧੀਆ ਕੰਮ ਕਰਾਂਗੇ ਇਸ ਮਹਾਨ ਗੁਰੂ ਸਾਹਿਬ ਦੀ ਧਰਤੀ ਲਈ ਕੰਮ ਕਰਾਂਗੇ ਪੰਜਾਬ ਦੇ ਸਰਕਾਰੀ ਸਕੂਲ ਪੰਜਾਬ ਦੇ ਹਸਪਤਾਲ ਠੀਕ ਕਰਾਂਗੇ ਤੁਸੀਂ ਮੈਨੂੰ ਵੀ ਤਾਂ ਐਗ ਬਣਾਇਆ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਐਲਏ ਬਣਾ ਕੇ ਭੇਜਿਆ ਪ੍ਰਮਾਤਮਾ ਪ੍ਰਭੂ ਗੁਰੂ ਸਾਹਿਬ ਦੀ ਰਹਿਮਤ ਹੋਈ ਬਖਸ਼ਿਸ਼ ਹੋਈ ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੈਨੂੰ ਮਹਿਕਮਾ ਮਿਲਿਆ ਸਿੱਖਿਆ ਬੜੋਂਖਾ ਮਹਿਕਮਾ ਲਈ ਕੋਈ ਮੰਤਰੀ ਇਸ ਮਹਿਕ ਪਰੂ ਲੈਣਾ ਨਹੀਂ ਚਾਹਦਾ ਧਰਨੇ ਵਾਲਾ ਮਹਿਕਾ ਕਿਹਾ ਜਾਂਦਾ ਸੀ ਪਰ ਯਕੀਨ ਮੰਨਿਓ ਮੈਂ ਉਦੋਂ ਵੀ ਤੇ ਅੱਜ ਵੀ ਤੇ ਸਦਾ ਪ੍ਰਮਾਤਮਾ ਦਾ ਰਿਣੀ ਰਹੂਗਾ ਕਿ ਮੈਨੂੰ ਇਸ ਮਹਾਨ ਲੇਖੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਇਸ ਤੋਂ ਪਵਨ ਪਵਿੱਤਰ ਕੰਮ ਨਹੀਂ ਹੋ ਸਕਦਾ ਇਹ ਬੱਚਿਆਂ ਦੇ ਜੀਵਨ ਦੇ ਵਿੱਚ ਤੁਸੀਂ ਲੰਗਰ ਲਾਉਂਦੇ ਹੋ ਇੱਕ ਦਿਨ ਭੁੱਖੇ ਨੂੰ ਰੋਟੀ ਮਿਲਦੀ ਹੈ ਤੁਹਾਨੂੰ ਕਿੰਨਾ ਸਕੂਨ ਆਉਂਦਾ ਆਪਾਂ ਲੰਗਰ ਲਾਉਂਦੇ ਪਿੱਛੇ ਜਿਵੇਂ ਮੈਂ ਦੇਖਿਆ ਮਸਾਖੀ ਤੇ ਤੁਹਾਡੇ ਪਿੰਡ ਦੇ ਮੋੜ ਤੇ ਲੰਗਰ ਲੱਗਿਆ ਸੀ ਕੋਲੇ ਮੁਹਲੇ ਤੇ ਤਰਾਤੀਓ ਬੰਦੇ ਆਪਾਂ ਨੂੰ ਮਨ ਨੂੰ ਸਕੂਨ ਦਦਾ ਸੇਵਾ ਕਰਕੇ ਜੇ ਲੰਗਰ ਇੱਕ ਦਿਨ ਲਾ ਕੇ ਇੰਨਾ ਸਕੂਨ ਆਂਦਾ ਤਾਂ ਇਸ ਬੱਚੇ ਦੀ ਜੀਵਨ ਆਪਾਂ ਬਦਲ ਲਾਂਗੇ ਉਹ ਉਮਰ ਭਰ ਦਾ ਲੰਗਰ ਉਸ ਤੋਂ ਵੱਡੇ ਪੁੰਨ ਵਾਲਾ ਕੰਮ ਕੋਈ ਹੋ ਨਹੀਂ ਸਕਦਾ ਮੈਂ ਆਪਣੇ ਆਪ ਨੂੰ ਸਮਝਦਾ ਕਿ ਕਿੰਨੀ ਲਹਿਮਤ ਕਿੰਨੀ ਬਖਸ਼ਿਸ਼ ਪ੍ਰਮਾਤਮਾ ਦੀ ਮੇਰੇ ਸਿਰ ਤੇ ਹੋਈ ਹੈ ਕਿ ਇੰਨਾ ਵੱਡਾ ਕੰਮ ਮਿਲਿਆ ਇਸ ਕਰਕੇ ਸਿਰ ਝੁਕਾ ਕੇ 3 ਸਾਲ ਲੱਗੇ ਨੇ ਜਦੋਂ ਮੰਤਰੀ ਬਣਿਆ ਸੀ ਨਾ ਜੀ ਐਦਾਂ ਦੇ ਸਕੂਲ ਵਿਰਸੇ 'ਚ ਮਿਲੇ ਸੀ ਚਾਰ ਦੀਵਾਰੀ ਤੱਕ ਨਹੀਂ ਸੀ ਸਕੂਲਾਂ 'ਚ 60 ਬੱਚਾ ਅਗਾਈਆਂ ਵਿੱਚ ਬੈਠਦੇ ਸੀ ਕਿਤੇ ਕਿਸੇ ਸਕੂਲਾਂ 'ਚ ਊਡੀ ਨਾ ਬਾਹਸਲਾ ਲਾ ਕੇ ਕਲਾਸਰੂਮਾਂ ਦੇ ਅੱਗੇ ਰੱਖੇ ਹੋਈ ਸੀ ਤਾਂ ਕਿ ਜਾਨਵਰ ਕਲਾਸਰੂਮ 'ਚ ਨਾ ਵੜ ਜਾਣ ਬਾਥਰੂਮਾਂ ਦੀ ਹਾਲਤ ਬਹੁਤ ਬੁਰੀ ਯਾ ਵਰਤਨ ਯੋਗ ਨਹੀਂ ਸੀ ਬੱਚੇ ਜ਼ਮੀਨ 'ਤੇ ਬੈਠਦੇ ਸੀ ਏਸੀ ਹਾਲਾਤ ਤਿੰਨ ਸਾਲ ਮਿਹਨਤ ਕੀਤੀ ਹੈ ਪੰਜਾਬ ਦੇ ਬਾਰਡਰ ਇਲਾਕਿਆਂ ਚ ਵੀ ਸਕੂਲਾਂ ਚ ਗਿਆ 11500 ਸਕੂਲਾਂ ਚ ਜਾ ਜਾ ਕੇ ਅੱਜ ਦਾਅਵੇ ਨਾਲ ਕਹਿ ਸਕਦੇ ਆ ਪੰਜਾਬ ਚ ਕੋਈ ਵੀ ਐਦਰ ਦਾ ਸਕੂਲ ਨਹੀਂ ਜਿੱਥੇ ਚਾਰ ਦਿਵਾਰੀ ਨਾ ਹੋਵੇ ਪੰਜਾਬ ਦੇ ਹਰ ਸਕੂਲ ਦੇ ਵਿੱਚ ਸਾਫ਼ ਸੁਥਰੇ ਬਾਥਰੂਮ ਹੈ ਪੰਜਾਬ ਦੇ ਵਿੱਚ ਕੋਈ ਵੀ ਬੱਚਾ ਠੰਡੇ ਨਹੀਂ ਬੈਠਦਾ ਟੀਚਰਾਂ ਦੀ ਭਰਤੀ ਹੋਈ ਹੈ ਟੀਚਰਾਂ ਦੀ ਤਖਾਵਾ ਵਧਾਈਆਂ 12700 ਟੀਚਰ ਪੱਕੇ ਕਿੰਦੇ ਆ 17000 ਸਕੂਲਾਂ ਚ ਵਾਈਫਾਈ ਜਿੰਨਾ ਸੀਨੀਅਰ ਸਕੈਂਡਰੀ ਸਕੂਲਾਂ ਚ 500 ਤੋਂ ਵੱਧ ਬੱਚੇ ਆ ਉੱਥੇ ਸਿਕਿਉਰਿਟੀ ਗਾਰਡ ਕੈਂਪਸ ਮੈਨੇਜਰ ਟਰਾਂਸਪੋਰਟ ਸਰਵਿਸ ਬੱਚਿਆਂ ਨੂੰ ਐਕਸਪੋਜ਼ਰ ਵਿਜਿਟਸ ਪ੍ਰਿੰਸੀਪल्स ਨੂੰ ਸਿੰਗਾਪੁਰ ਹੈਡਮਾਸਟਰਸ ਨੂੰ ਅਹਮਦਾਬਾਦ ਹੈਡ ਟੀਚਰਸ ਨੂੰ ਫਿਨਲੈਂਡ ਇਹ ਪੰਜਾਬ ਦੀ ਸਿੱਖਿਆ ਗੱਲਤੀ ਹੈ ਤੁਸੀਂ ਹੁਣ ਮੈਨੂੰ ਦੱਸੋ ਮੈਂ ਤੁਹਾਡੇ ਇਹ ਮੇਰੇ ਹੱਥੇ ਦਾ ਪਿੰਟ ਹੈ ਗਰਦਲੇ ਤੁਸੀਂ ਮੈਨੂੰ ਦੱਸੋ ਰੋਜ਼ ਕਹੀ ਜਾਂਦੇ ਆ ਕਹਿੰਦੇ ਸਕੂਲਾਂ 'ਚ ਕੋਈ ਕੰਮ ਨਹੀਂ ਹੋਇਆ ਨਾ ਚਾਰ ਤੋਂ ਵਾਰੀ ਬਣੀ ਗਈ ਪਹਿਲਾਂ ਹੀ ਸੀਗੀਆਂ ਮੈਂ ਬੇਨਤੀ ਕਰੂਗਾ ਸਾਰੇ ਕੈਮਰੇ ਨੂੰ ਥੋੜੇ ਵੱਲ ਕਰ ਲੈ ਕੈਮਰੇ ਉਧਰ ਕਰੋ ਤੁਸੀਂ ਦੱਸੋ ਆ ਵੀ ਉਧਰ ਕਰ ਦਿਓ ਉਹ ਦਿਖਾਓ ਤੁਸੀਂ ਦੱਸੋ ਸਕੂਲ 'ਚ ਕੰਮ ਹੋਇਆ ਕਿ ਨਹੀਂ ਹੋਇਆ ਜੇ ਹੋਇਆ ਤਾਂ ਹੀ ਹੱਥ ਕੜਾ ਕਰੇ ਮੇਰੇ ਕਰਕੇ ਹੱਥ ਕੜਾ ਨਾ ਕਰ ਬਹੁਤ ਅੱਛਾ ਬਹੁਤ ਅੱਛਾ ਮੈਂ ਜੀ ਆ ਬੱਚੇ ਮੈਨੂੰ ਤੁਹਾਡੇ ਤੁਹਾਡੇ ਪਿੰਡਾਂ ਦੇ ਬੱਚੇ ਆ ਕੋਈ ਗਾਜ਼ੀਪੁਰ ਦਾ ਕੋਈ ਗਰਦਲੇ ਦਾ ਕੋਈ ਚੱਕੀਆਂ ਦਾ ਮੈਂ ਤਾਂ ਬੱਚਿਆਂ ਨੂੰ ਸਕੂਲ 'ਚ ਹੀ ਮਿਲਿਆ ਮੈਂ ਇਹਨਾਂ ਵਿੱਚੋਂ ਕਿਸੇ ਨੂੰ ਵੀ ਪਹਿਲਾਂ ਨਹੀਂ ਜਾਣਦਾ ਸੀ। ਇਹ ਬੱਚਿਆਂ ਨੂੰ ਜਦੋਂ ਮੈਂ ਇੱਥੇ ਆ ਕੇ ਪੁੱਛਿਆ ਕਿ ਉਹ ਬਲੇ ਅਕਸਰ ਮੰਤਰੀ ਨਾ ਨਾ ਲੋਕਲ ਐਮਐਲਏ ਆ ਉਹ ਸਾਰੇ ਟੀਚਰ ਸਿਖਾ ਦਿੰਦੇ ਨਹੀਂ ਇਹ ਕਹਾਣੀ। ਮੈਂ ਇਹਨਾਂ ਨੂੰ ਪੁੱਛਿਆ। ਮੈਂ ਕਿਹਾ ਪੁੱਤ ਸੱਚੀ ਸੱਚੀ ਦੱਸੀ। ਜੋ ਤਬਦੀਲੀ ਆਈ ਹੈ ਉਹ ਦੱਸੋ। ਤਾਂ ਮੈਂ ਆਹ ਲੜਕਾ ਕਰਮਜੀਤ ਹੈ ਨਾ ਤੁਹਾਡਾ ਰਮਜੀਤ। ਪਰਮਜੀਤ। ਪਰਮਜੀਤ ਨੇ ਇੱਕ ਮੈਥ ਦਾ ਮਾਡਲ ਤੇ ਐਕਸੀਬਿਸ਼ਨ ਲੱਗੀ ਸੀ। ਉੱਥੇ ਮੈਥ ਦਾ ਮਾਡਲ ਬਣਾਇਆ। ਕਿ ਕਿਵੇਂ ਅਸਿਕ ਮਾਡਲ ਦੇ ਨਾਲ ਮੈਂਸ ਦੇ ਜਿਹੜੇ ਸਮਾਂ ਹੈ ਸੋਲਵ ਕਰ ਸਕਦੇ ਮੈਂ ਪਰਮਜੀਤ ਨੂੰ ਪੁੱਛਿਆ ਮੈਂ ਕਿਹਾ ਪਰਮਜੀਤ ਸਕੂਲ ਤੇ ਵਿੱਚ ਕੋਈ ਫਰਕ ਹੈ ਕਹਿੰਦਾ ਬਹੁਤ ਫਰਕ ਆਇਆ ਮੈਂ ਕਿਹਾ ਮੈਨੂੰ ਦੱਸ ਕੀ ਫਰਕ ਆਇਆ ਜੋ ਜਵਾਬ ਦਿੱਤਾ ਮੇਰੀ ਅੱਖਾਂ ਲੰਮ ਹੋ ਗਈ ਮੈਨੂੰ ਲੱਗੇ ਇਥੇ ਕਹਿ ਰਣਾ ਇਹ ਸੀ ਅੱਜ ਤੋਂ ਪਹਿਲਾਂ ਵਾਲੇ ਆਪਣੇ ਫਾਰਮ ਹਾਊਸ ਬਣਾਉਂਦੇ ਰਹੇ ਆਪਣੇ ਹੋਟਲ ਬਣਾਉਂਦੇ ਰਹੇ ਮੈਂ ਕੋਈ ਫਾਰਮ ਹਾਊਸ ਨਹੀਂ ਬਣਾਇਆ ਮੈਂ ਕੋਈ ਹੋਟਲ ਨਹੀਂ ਬਣਾਇਆ ਮੈਂ ਆਪਣੇ ਘਰ ਨਹੀਂ ਬਣਾਏ ਜੋ ਪਰਮਜੀਤ ਨੇ ਜਵਾਬ ਦਿੱਤਾ ਉਹੀ ਕਰਨਾ ਹੈ ਇਸੇ ਤੇ ਇੰਨਾ ਮਨ ਨੂੰ ਸਕੂਨ ਆਇਆ ਕਿ ਹਾਂ ਸਹੀ ਰਾਹ ਤੇ ਚੱਲ ਰਹੇ ਹਾਂ ਪਰਮਜੀਤ ਦੱਸ ਕੀ ਜਵਾਬ ਦਿੱਤਾ ਤੁਸੀਂ ਕਿ ਸੱਚੀ ਗੱਲ ਦੱਸ ਬਗਲਾ ਹੋ ਜਾ ਨਹੀਂ ਨਹੀਂ ਤੂੰ ਦੱਸ ਜਿਵੇਂ ਮੈਂ ਪਹਿਲਾਂ ਪੜ੍ਹ ਪਹਿਲਾਂ ਆਪਣਾ ਨਾਮ ਦੱਸ ਮੇਰਾ ਨਾਮ ਭਗਵੰਤ ਸਿੰਘ ਹੈ ਪਿੰਡ ਦੱਸ ਮੈਂ ਗਾਜੀਪੁਰ ਪਿੰਡ ਦਾ ਵਾਸੀ ਹਾਂ ਦੱਸ ਕੀ ਜਵਾਬ ਦਿੱਤਾ ਸੀ ਜਿਵੇਂ ਮੈਂ ਜਦੋਂ ਕੱਥਾ ਸਰਕਾਰੀ ਸਕੂਲ ਚ ਆਇਆ ਤਾਂ ਜੀ ਤਾਂ ਮੈਨੂੰ ਪੜ੍ਹਨਾ ਨਹੀਂ ਆਉਂਦਾ ਜੀ ਜਿਵੇਂ ਅੱਥਾ ਅੱਗੇ ਪੜ੍ਹ ਪੜ੍ਹਨਾ ਸਿੱਖਿਆ ਜੀ ਹੋਣੇ ਨਵਾਂ ਮਾਡਲ ਬਣਾਇਆ ਹੈ ਪਤਾ ਕੀ ਇਹ ਸਕੂਲ ਪਹਿਲਾਂ ਵੀ ਸੀ ਬੱਚੇ ਪਾਸ ਹੋਈ ਜਾਂਦੇ ਸੀ ਉਹਨੂੰ ਪੜ੍ਹਨੇ ਨਹੀਂ ਆਉਂਦਾ ਸੀ 50% ਬੱਚੇ ਜੋ ਕਲਾਸ ਤੋਂ ਪਾਸ ਹੁੰਦੇ ਸੀਗੇ ਉਹਨਾਂ ਨੂੰ ਸਰਟੀਫਿਕੇਟ ਮਿਲ ਜਾਂਦਾ ਸੀ ਪਾਸ ਹੋਣ ਦਾ ਪਰ ਯਕੀਨ ਮੰਨਿਓ ਉਹਨਾਂ ਨੂੰ ਕੁਝ ਪੜ੍ਹਨਾ ਨਹੀਂ ਅੱਜ ਇਸ ਬੱਚੇ ਦਾ ਕੌਨਫੀਡੈਂਸ ਹੈ ਤੇ ਖੁਦ ਕਹਿੰਦਾ ਕਿਉਂਕਿ ਲੇ ਨੂੰ ਅੱਜ ਪਤਾ ਲੱਗਿਆ ਕਿ ਅੱਜ ਮੈਨੂੰ ਪੜ੍ਹਨਾ ਆਉਂਦਾ ਤੇ ਮੇਰੀ ਯਕੀਨ ਮੰਨਿਓ ਇਹ ਕਹਿੰਦਾ ਮੈਂ ਪੁਲਿਸ ਅਫਸਰ ਬਣੂਗਾ ਪੱਕਾ ਪੁਲਿਸ ਅਫਸਰ ਬਣੂਗਾ ਇਹ ਕੌਨਫੀਡੈਂਸ ਹੈ ਆ ਬੱਚੀ ਤਾਨਿਆ ਇੰਨੀ ਸ਼ਾਨਦਾਰ ਅਗਰੇਜ਼ੀ ਬੋਲਦੀ ਹੈ ਮੈਨੂੰ ਪੁੱਛਿਆ ਪੁੱਤ ਕਿਹੜੇ ਸਕੂਲ ਤੋਂ ਆਈ ਹੈ ਇਹ ਹੌਲੀ ਹੌਲੀ ਕਨਵੈਂਟ ਸਕੂਲ ਤੋਂ ਆਈ ਹੈ ਪਰਮਿਸ਼ਨ ਹੈ ਤਾਨਿਆ ਤੁਸੀਂ ਤੁਹਾਡੇ ਪਿੰਡਾਂ ਦੇ ਇਹ ਮੈਂ ਤਾਂ ਨਹੀਂ ਲੈ ਕੇ ਆ ਸਕਦਾ ਨਾ ਇਹ ਤਾਂ ਤੁਹਾਡੇ ਪਿੰਡਾਂ ਦੇ ਬੱਚੇ ਨੇ ਤਾਨਿਆ ਦੱਸੋ ਬੋਲ ਕੇ ਦੋ ਆਪਣੇ ਆਵਾਜ਼ ਵੈਰੀ ਗੁੱਡ ਇਹਨੂੰ ਭੁੱਲ ਜਾਓ ਮਾਈਕਰੋ ਭੁੱਲ ਜਾਓ ਸੋਚੋ ਅੱਛਾ ਮੈਂ ਪੁੱਛਦਾ ਫਿਰ ਦੱਸਿਓ ਠੀਕ ਹੈ ਆ تانیا کی لگتا ہے سنو کی چینج آیا سکول بہت چینج آیا پہلے دسو کیڑے سکول پڑھتے ہیں خونی انجل کامنٹ سکول خونی سکول پڑھتے ہیں کیڑا پیڑا جوڑا بھت چکیا چاہتا سی کوئی موڈل پر آئے سی موڈل کی سی اس کو ایکسپلین کرے ٹرائپی ٹرائپائن موڈل سکول اس کی ہوتا ہے بیٹا وات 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 اس کی ہوتا ہے بیٹا ب Been created by moving vehicles to generate electricity. It is a reliable source of energy generation. Our model is environment friendly, does not generate any type of pollution. The principle behind traffic turbines is that fast moving vehicles push air out of the way, creating energy that can be captured by the turbines. So, where uh, so, you got this idea? inspired you? Uh, my teacher, ਇਹ ਦੈ ਮਨਵੀਰ ਨੂੰ ਮੈਂ ਪੁੱਛਿਆ ਬੇਟਾ ਇੱਧਰ ਆਓ ਮਨਵੀਰ ਆ ਤੁਹਾਡਾ ਨਾਮ ਜਸਮੀਤ ਇੱਧਰ ਆਓ 아이 ਰਿਜੀ ਬੰਨੂ ਦੱਸੋ ਕੀ ਕੀ ਚੇਂਜ ਆਇਆ ਉਧਰ ਦੇਖੋ ਸਾਹਮਣੇ ਦੇ ਕੇ ਬੋਲੋ ਕਾਫੀ ਚੇਂजेस ਆਇਆ ਸਾਡੇ ਸਕੂਲਸ ਮੀਨਸ ਪਹਿਲੇ ਮਿਡ-ਡੇ ਮੀਲ ਵੀ ਬਹੁਤ ਠੀਕ ਨਹੀਂ ਸੀ 3 ਸਾਲ ਹੋ ਗਏ ਮੈਂ ਸਕੂਲਸ ਹੁਣ ਮਿਡ-ਡੇ ਮੀਲ ਟੇਸਟੀ ਪਾਟਦਾ ਹੈ ਬਹੁਤ ਜ਼ਿਆਦਾ ਅੱਛਾ ਕਾਕੇ ਮਜ਼ਾ ਆਉਂਦਾ ਬਹੁਤ ਅੱਛਾ ਹੁੰਦਾ ਕੋਰਸ ਕਲਾਸਿਸ ਮੀਨਸ ਜਿਹੜੇ ਸਾਡੇ ਪੈਸ ਲੱਗਦੇ ਸੀ ਪੀਰੀਅਡ ਪੂਰੇ ਲੱਗਦੇ ਆ ਸਾਰੇ 8 8 ਦੇ 8 ਪੀਰੀਅਡ ਸਕੂਲ ਟਾਈਮ ਦਾ ਅਸੈਂਬਲੀ ਬਹੁਤ ਅੱਛੇ ਹੁੰਦੇ ਹਨ ਕਿ ਬੰਨਾ ਬਟੇ ਤੁਸੀਂ ਬਿਲਕੁਲ ਸਹੀ ਵੈਰੀ ਵੁੱਡ ਸ਼ਾਬਾਸ਼ ਤੁਸੀਂ ਠੀਕ ਖੜੇ ਹੋ ਪੋਇੰਟ ਦੇ ਦੇਖੋ ਜੀ ਇਹ ਹੈ ਮੈਂ ਤਾਂ ਇੱਕ ਮੈਨੂੰ ਇਹ ਕੰਮ ਕਰਨਾ ਪਿੱਛੇ ਜੇ ਤੁਹਾਡੇ ਪਿੰਡ ਦੇ ਵਿੱਚੋਂ ਮੇਰੇ ਇੱਕ ਸਾਥੀ ਆ ਕੇ ਮੈਨੂੰ ਕਹਿਣ ਲੱਗ ਗਿਆ ਕਹਿੰਦਾ ਜੀ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ ਮੈਂ ਜਦੋਂ ਚੈੱਕ ਕੀਤਾ ਤੋ 1 हेक्टेयर ਲੱਖ ਰੁਪਇਆ ਕਹਿੰਦੇ ਲੈ ਸਕੂਲ ਦਾ ਕੰਮ ਕੋਈ ਇਸ ਕੰਮ ਹੁੰਦਾ ਮੈਨੂੰ ਲੱਗਦਾ ਮੇਰਾ ਤਾਂ ਬੰਨਣਾ ਕੰਮੀ ਸਕੂਲ ਦਾ ਹੈ ਮੇਰਾ ਮੰਨਣਾ ਹੈ ਜੇ ਸਕੂਲ ਠੀਕ ਕਰ ਦਾਂਗੇ ਨਾ ਸਾਰੇ ਕੰਮ ਠੀਕ ਹੋ ਜਾਣਗੇ ਤੇ 73 ਲੱਖ ਰੁਪਇਆ ਇਸ ਸਕੂਲ ਚ ਜਿਹੜੇ ਚੋ ਹਜੇ 28 ਲੱਖ ਰੁਪਇਆ ਹੋਰ ਆਣਾ ਆ ਪੂਰਾ ਉੱਪਰ ਬਲਾਕ ਨਵਾਂ ਬਣਨਾ ਹੈ ਤੇ ਉਸ ਤੋਂ ਲਾਭ ਵਿੱਚ ਅਸੀਂ ਦੱਸਦੇ ਉੱਥੇ ਨਹੀਂ ਰੁਕਾਂਗੇ ਚੈੱਕ ਕਰੋੜ ਰੁਪਇਆ ਹੋਰ ਲੱਗ ਜਾਵੇ ਇੱਕ ਅੱਧ ਮਸ ਇੰਜੀਨੀਅਰਸ ਨੂੰ ਉਸੇ ਨਾਲ ਅਗਲਾ ਨੌਂ ਕਰਾਂਗੇ ਚੈੱਕ ਕਰੋ ਕਿਹਾ ਹੋਣ ਲੱਗ ਜਾਈ ਇਸ ਸਕੂਲ ਨੂੰ ਸ਼ਾਨਦਾਰ ਰੱਖਣਾ ਮੈਨੂੰ ਸਕੂਲ ਠੀਕ ਕਰਨੇ ਨੇ ਮੈਨੂੰ ਸਿਰ ਬਾਕੀ ਕੰਮਾਂ ਚ ਨਾ ਹੋਵੇ ਨਾ ਮੇਰਾ ਧਿਆਨ ਮੇਰਾ ਮੈਨੂੰ ਜ਼ਰੂਰ ਹੈ ਪਰ ਇਹ ਬੱਚੇ ਜਦੋਂ ਵੱਡ ਜਾਣਗੇ ਇਹੀ ਅੱਜ ਆਪਾਂ ਨੀ ਪੱਥਰ ਰੱਖੇ ਬਹਾਨਾ ਹੈ ਬਹਾਨਾ ਇਸ ਕਰਕੇ ਕਿ ਨਾ ਬੱਚਿਆਂ 'ਚ ਵੀ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਬੈਸਟ ਹੈ ਤਾਂ ਨਹੀਂ ਲੱਗੇ ਕਿ ਹਾਂ ਹੋਲੀ ਗਵਰਨਮੈਂਟ ਤੋਂ ਵਧੀਆ ਸਕੂਲ ਸਾਡਾ ਗਦਰਲੇ ਸਕੂਲ ਹੈ ਇਹ ਬਹਾਨਾ ਹੈ ਅਸਲੀ ਨੀ ਪੱਥਰ ਦੇ ਬੱਚੇ ਨੇ ਆ ਕਰਮਜੀਤ ਕਾਮਯਾ ਇਹ ਬੱਚੇ ਰਸੋਈ ਉਹ ਵਕੀਲ ਬੱਤਣਾ ਚਾਹੀਏ ਜਿਹਨੋਂ ਨਾਮੀ ਵਕੀਲ ਬਰੋਗੀ ਕਰੀ ਨੇ 45 ਲੱਖ ਰੁਪਏ ਦਾ। ਤੇ ਪਿੰਡ ਦੀ ਜੂਲ ਸੁਧਰ ਜਾਣੀ ਹੈ। ਜਿਸ ਘਰ ਦੇ ਵਿੱਚੋਂ ਕੋਈ ਬੱਚਾ ਕਾਮਯਾਬ ਹੋਏ ਨਾ ਆਗਾਮੀ ਪੀੜ੍ਹੀਆਂ ਦੀ ਗਰੀਬੀ ਮੁੱਕ ਜਾਂਦੀ ਹੈ। ਸਮਝੀਂ ਅਦਾ। 45 ਫੋਟੇ ਪਿੰਡ ਦੀ ਸਟੇਡੀਅਮ ਦੀ ਮੰਗ ਹੈ 10 ਲੱਖ ਰੁਪਏ ਉਹਦਾ ਵੀ ਐਡਵਾਂਸ ਹੱਥ ਕੀਤਾ ਤੇ ਜਿੰਨੇ ਵੀ ਪੈਸੇ ਜਿੰਨੇ ਮੰਤਰੀ ਪੈਸੇ ਲੱਗ ਜਾਣ ਸਾਡੇ ਜੇ ਆਪ ਗਰਾਊਂਡ ਠੀਕ ਕਰ ਲਈ ਇਹਨਾਂ ਹਰ ਪਿੰਡਾਂ 'ਚ ਤਾਂ ਜਿਹੜਾ ਰੱਸਾ ਹੈ ਉਹ ਆਪਣੇ ਖਤਮ ਹੋ ਜਾਊਗਾ ਅੱਜ ਤੱਕ ਇਹ ਗਰਾਊਂਡ ਨਹੀਂ ਬਣਾਇਆ ਤਾਂ 10 ਲੱਖ ਰੁਪਏ ਪਿੰਡ ਦੀ ਪੰਚਾਇਤੇ ਕਾਫੀ ਚਾਹ ਚੁੱਕਿਆ ਤੇ ਹੁਣ ਤਾਂ ਜਿੰਨੇ ਮਰਜ਼ੀ ਪੈਸੇ ਲੱਗਣ ਸ਼ਾਨਦਾਰ ਗਰਾਊਂਡ ਜਿੱਧਰਾ ਤੁਸੀਂ ਕਰਾਣਾ ਚਾਹੋ ਉਧਰ ਦਾ ਬਣਾਏ ਕਿ ਮਾਨਸਤ੍ਰਿਕ ਸੱਤਾਂ ਵੱਧ ਕੇ ਸਾਡੀ ਸਾਰੀ ਸਮਾਰਟ ਸਕੂਲ ਟੀਮ ਦਾ ਸਪੈਸ਼ਲਿਸਟ ਟੀਮ ਤੋਂ ਭਾਵ ਇਹ ਸਕੂਲ ਦੇ ਵਿੱਚ ਪਸਾਉ اسکول دے سارے دیا میں کلا کچھ نہیں کر سکتا کہ میں نے بڑی خوشی ہے کہ تسی جو منصوبہ لے کے اسی چل رہے ہیں میں کہا جایا میں گران دے سکتا پر ایک چھوٹے سکول دے میں شروع دے بدلا میں چھوٹی ٹیچنگ کا میں سارے سکول دے سٹاپ دا دلوں کا دبان کرتا ہے کہ تسی سکول دے میں برگے سے انکینا سامیا ہویا پر حجے بھی رستہ لگتا ہے اب پہ سکول دے میں چھو شاندار لگیں لے رہے ہیں

ਕਿ ਕਿੰਨੇ ਸਕੂਲ ਅਤੇ ਕਿੰਨੇ ਟੋਕੇ ਜੀ ਪੰਜਾਬ ਸਿੱਖਿਆ ਕ੍ਰਾਂਤੀ ਲਗਾਤਾਰ ਚੱਲ ਰਹੀ ਹੈ ਜਿਹਦੇ ਤਹਿਤ ਅੱਜ ਅਸੀਂ ਹਲਕਾ ਸ਼੍ਰੀ ਨੰਨਪੁਰ ਸਾਹਿਬ ਦੇ 10 ਸਕੂਲਾਂ ਦਾ ਸਿਹឧਦਘਾਟਨ ਰੱਖਿਆ ਜਿਸ ਦੇ ਵਿੱਚ ਸਰਕਾਰੀ ਸੀਨੀਅਰ ਸਰਕਾਰੀ ਸੀਨੀਅਰ ਸਕੂਲ ਗਰਦਨੇ ਦੇ ਵਿੱਚ ਉਸ ਤੋਂ ਬਾਅਦ ਸਰਕਾਰੀ ਸੀਨੀਅਰ ਸਰਕਾਰੀ ਪ੍ਰਾਇਮਰੀ ਸਕੂਲ ਸ਼ਾਹਪੁਰ ਬੇਲਾ ਗਾਜਪੁਰ ਬੇਲਾ ਚਾਦਪੁਰ ਬੇਲਾ ਨੱਕੀਆਂ ਇਹ ਸਾਰੇ ਪਿੰਡ ਕਵਰ ਕਰਦੇ ਹੋ ਅੱਜ ਕੋਟਲੇ ਦੇ ਸਕੂਲ ਚਾਏ ਹਨ ਇਸ ਸਪਿੰਟ ਦੇ ਵਿੱਚ ਪ੍ਰਾਇਮਰੀ ਤੇ ਸੀਨੀਅਰ ਸੈਕੰਡਰੀ ਸਕੂਲ ਦੋਨੋਂ ਲਾਗੇ ਲੱਗੇ ਆ ਨਾਲ ਦੇ ਕੰਡ ਦੇ ਵਿੱਚ ਪ੍ਰਾਇਮਰੀ ਸਕੂਲ ਉੱਤੇ 40 ਲੱਖ ਰੁਪਏ ਦਾ ਕੰਮ ਤੇ ਸਕੂਲ ਦੇ ਵਿੱਚ ਲਗਭਗ 70 ਲੱਖ ਦਾ ਕੰਮ ਤਾਂ 1 ਕਰੋੜ 10 ਲੱਖ ਰੁਪਏ ਦੇ ਕੰਮ ਹੈ ਜਿਸ ਨੂੰ ਨਵਾਂ ਸਕੂਲ ਚੱਲ ਰਿਹਾ ਹੈ ਬਾਉਂਡਰੀ ਵਾਲ ਬਣ ਕੇ ਤੇ ਕਲਾਸਰੂਮ ਤਿਆਰ ਹੈ ਤੇ ਹੋਲਿਸਟਿਕ ਪਲਾਨ ਦੇ ਤਹਿਤ ਬਾਕੀ ਜਿਹੜੀ ਗ੍ਰਾਂਟਸ ਉੱਤੇ ਆ ਰਹੀਆਂ ਉਸ ਦੇ ਨਾਲ ਪੂਰੇ ਸਕੂਲ ਦੀ ਜਿਹੜੀ ਦੇਖਿਓ ਬਦਲ ਗਈ ਹੈ ਸਕੂਲ ਦਾ ਪੂਰੇ ਗ੍ਰਾਮ ਦੀ ਗੱਲ ਕੀਤੀ ਹੈ ਹਾਈ ਸਕੂਲ ਨੂੰ ਅਸੀਂ ਅਪਗ੍ਰੇਡ ਕਰਾਂਗੇ ਪਹਿਲਾਂ ਜਿੱਥੇ ਬਿਲਡਿੰਗ ਛੜੀ ਹੈ ਉਹ ਬਣ ਰਹੀ ਹੈ ਤੇ ਜਿੱਦ